ਪਹਿਲਾਂ ਸੁਸ਼ੀਲ ਰਿੰਕੂ ਜਿੱਤਿਆ ਆ ਜਲੰਧਰ ਦੇ ਵਿੱਚ, ਉਹਨੇ ਕੀ ਕਰਤਾ?
ਜੀ।
ਆਹ ਦੇਖ ਲਓ, ਕੱਲ ਮਾਰਕੀਟ ਪੂਸੀ ਭਾਜਪਾ ਚ ਵਗ ਗਿਆ। ਇਹ ਛਿਹੱਤਰ ਸਾਲ ਹੋ ਗਏ, ਛਿਹੱਤਰ ਸਾਲ ਅਸੀਂ ਦਿੰਦੇ ਹੀ ਆ ਰਹੇ ਹਾਂ ਸਮਾਂ ਸਰਕਾਰਾਂ ਨੂੰ, ਵੀ ਹੁਣ ਤੁਸੀਂ ਵੀ ਦੋ ਸਾਲ ਲੰਘਾਤੇ, ਤੀਜਾ ਸਾਲ ਸ਼ੁਰੂ ਹੋਣ ਵਾਲਾ ਹੋ ਗਿਆ, ਵੀ ਫਿਰ ਸਾਡਾ ਬ- ਵਾਰੀ ਸਾਡੀ ਕਦੋਂ ਆਊਗੀ?
ਹੂੰ ਹੂੰ ਜੀ।
ਇਸ ਕਰਕੇ ਵੀ ਹਾਲੇ ਤੱਕ ਉਹਨਾਂ ਨੇ ਕੁਝ ਨਹੀਂ ਕਰਿਆ, ਬਸ ਇੱਕ ਲਾਰੇ ਹੀ ਨੇ ਸਾਡੇ ਪੱਲੇ। ਜਿਹੜਾ ਇਹਨਾਂ ਦੀ ਬਦਲਾਅ ਵਾਲੀ ਗੱਲ ਸੀ, ਉਹ ਤਾਂ ਬਦਲਾਅ ਤਾਂ ਬਦਲੇ ਵਾਲਾ ਹੀ ਹੋ ਗਿਆ।
ਜੀ।
ਸਾਡੇ ਗ਼ਰੀਬਾਂ ਤੋਂ ਇਹ ਵਾਰ-ਵਾਰ ਬਦ/ਲਾ ਲੈ ਰਹੇ ਨੇ। ਮੇਰੇ ਸ- ਸੰਗਰੂਰ ਡਿਸਟ੍ਰਿਕਟ ਦੇ ਵਿੱਚ ਪੱਲੇਦਾਰ ਬੈਠੇ ਸੀ ਧਰਨੇ ਦੇ ਉੱਤੇ, ਉਹਨਾਂ ਦੀ ਉਹ ਕਟਾਈ ਕਰੀ ਹੈਗੀ, ਲ- ਪੱਗਾਂ ਲਾਤੀਆਂ, ਕੇਸ ਪੱਟ ਤੇ ਬੁਰੇ ਹਾਲ ਬਾਂਕੇ ਦਿਹਾੜੇ। ਕਿਸੇ ਐਮਐਲਏ ਦੀ ਗੱਲ ਕਰ ਲਈ, ਸਾਡੇ ਲਾਭ ਸਿੰਘ ਉਗੋਕੇ ਆ, ਤੇ ਹੈ ਤਾਂ ਉਹ ਆਪਣੇ ਗਰੀਬ ਤਬਕੇ ਦੇ ਵਿੱਚੋਂ ਐਮਐਲਏ ਬਣਿਆ ਮੋਬਾਈਲਾਂ ਦੀ ਦੁਕਾਨ ਕਰਦਾ ਸੀ।
ਜੀ।
ਅੱਜ ਉਹ ਬੰਦਾ ਸਾਡੇ ਗਰੀਬ ਲੋਕਾਂ ਨਾਲ ਗੱਲ ਵੀ ਕਰਕੇ ਰਾਜੀ ਨਹੀਂ ਹੈਗਾ।
ਅੱਛਾ।
ਤੇ ਉਹਦੇ ਗੈਲ ਗੱਡੀ ਮੂਹਰੇ ਗੱਡੀ ਹੁੰਦੀ ਆ, ਹੂਟਰ ਹੁੰਦੇ ਨੇਗੇ, ਇਹ ਉਹਨੂੰ ਤਾਂ ਸਾਡੇ ਲੋਕਾਂ ਨੂੰ ਤਾਂ ਮਿਲਣ ਵੀ ਨਹੀਂ ਦਿੱਤਾ ਜਾਂਦਾ ਉਸ ਬੰਦੇ ਨੂੰ।
ਜੀ।
ਸਾਡੇ ਸਰਦਾਰ ਹਰਪਾਲ ਸਿੰਘ ਜੀ ਚੀਮਾ ਮਾਨਯੋਗ ਕੈਬਨਿਟ ਮੰਤਰੀ ਨੇ ਵਿੱਤ ਵਿਭਾਗ ਦੇ, ਉਹ ਸਾਡੇ ਐਸਸੀ ਵਿਭਾਗ ਨਾਲ ਸੰਬੰਧਿਤ ਨੇਗੇ, ਉਹ ਨਹੀਂ ਸਾਡੇ ਗਰੀਬਾਂ ਦੀ ਤਾਂ ਗੱਲ ਸੁਣਦੇ ਹੈਗੇ।
ਹੂੰ
ਆ ਹੁਣ ਉਹਨਾਂ ਦੀ ਕੰਸਟੀਚੁਐਂਸੀ ਦੇ ਵਿੱਚ ਸ਼ਰਾਬ ਘਟਾਲਾ ਹੋਇਆ ਕਿੱਡਾ ਵੱਡਾ, ਤੁਸੀਂ ਦੇਖ ਲਓ, ਬਾਈ ਮੌਤਾਂ ਕਹਿ ਦੇਣੀਆਂ ਸਖਾਲੀਆਂ ਨੇਗੇ, ਬਾਈ ਸੱਤਰ ਘਰਾਂ ਦੇ ਵਿੱਚ ਬੈਠੇ ਨੇ।
ਹੂੰ
ਉਹ ਬੰਦੇ ਦਾ ਇੱਕ ਵੀ ਅੱਜ ਤੱਕ ਬਿਆਨ, ਉਹਦਾ ਮੂੰਹ ਟੁੱਟ ਜੇ, ਜੇ ਇੱਕ ਵੀ ਬਿਆਨ ਉਹਨੇ ਗਰੀਬਾਂ ਦੇ ਹੱਕ 'ਚ ਦਿੱਤਾ ਹੋਵੇ।
ਜੀ।
ਤੁਹਾਡੇ ਪਿੰਡ ਦੇ ਵਿੱਚ ਆ ਕੇ ਮੈਨੂੰ ਇੱਕ ਬੰਦੇ ਨੇ ਦੱਸਿਆ ਵੀ ਇੱਥੇ ਨਸ਼ਾ ਵਿਕਦਾ ਹੈ, ਇੱਥੇ ਨਸ਼ਾ ਵਿਕਦਾ ਹੈ। ਤੁਸੀਂ ਸਾਨੂੰ ਨਾਂ, ਮੈਂ ਉਹਦਾ ਨਾਂ ਨਹੀਂ ਨਸਰ ਕਰਦਾ ਬੰਦੇ ਦਾ, ਤੁਸੀਂ ਸਾਨੂੰ ਦੱਸੋ, ਅਸੀਂ ਉਹ ਤੇ ਤੁਰੰਤ ਕਾਰਵਾਈ, ਤੁਰੰਤ ਕਾਰਵਾਈ। ਵੀ ਤੂੰ ਕਿਹਨੂੰ ਸਿਖਾਉਣਾ ਇਹ ਗੱਲਾਂ?
ਹੂੰ
ਆਇਆ ਤਾਂ ਤੂੰ ਉਹਨਾਂ ਦੇ ਸੱਥਰਾਂ ਤੇ ਬੈਠਣ ਵਾਸਤੇ, ਉਹਨਾਂ ਨਾਲ ਦੁੱਖ ਸਾਂਝਾ ਕਰਨ ਵਾਸਤੇ, ਤੂੰ ਤਾੜੀਆਂ ਮਾਰਦਾ ਹੈ। ਔਰ ਫਿਰ ਉਹਨੇ ਐਡੀ ਵੱਡੀ ਉਹਦੀ ਘਟੀਆ ਹਰਕਤ ਦੇਖੋ, ਕਹਿੰਦਾ ਮੌਤਾਂ ਤਾਂ ਜਿਹੜੀਆਂ ਹੋ ਗਈਆਂ ਹੋ ਗਈਆਂ, ਪਰ ਵੋਟਾਂ ਸੋਚ ਸਮਝ ਕੇ ਪਾ ਦਿਓ।
ਹੂੰ ਪਹਿਲਾਂ ਵੀ ਤਾਂ ਸੋਚ ਸਮਝ ਕੇ ਪਾਈਆਂ ਸੀ ਲੋਕਾਂ ਨੇ, ਬਾਨਵੇਂ ਵਿਧਾਇਕ ਦਿੱਤੇ ਆ।
ਯਾਰ ਯਾਰ ਕਮਾਲ ਹੈ, ਤੂੰ ਮੈਂ ਤੋਂ ਕਹਾਉਣਾ ਐਵੇਂ ਨਚਾਰਾਂ ਵਾਲੀਆਂ ਹੀਜੜਿਆਂ ਵਾਲੀਆਂ ਗੱਲਾਂ ਤੂੰ ਕਰ ਰਿਹਾਗਾ, ਤੂੰ ਭੰਡਾ ਹੈ, ਭੰਡਾਂ ਵਾਲੀਆਂ ਗੱਲਾਂ ਤੂੰ ਕਰ ਰਿਹਾਗਾ। ਇੱਥੇ ਨੌਜਵਾਨ ਲੋਥਾਂ ਪਈਆਂ ਨਹੀਂ ਗਿਆ, ਤੂੰ ਇੱਥੇ ਰਾਜਨੀਤੀ ਖੇਡ ਰਿਹਾ ਉਸ ਗੱਲ ਦੇ ਉੱਤੇ। ਸਾਡੀਆਂ ਭੈਣਾਂ ਨੇ ਉਹ, ਸਾਡੀਆਂ ਧੀਆਂ ਨੇ ਜਿਹੜੀਆਂ ਰੁਲ ਰਹੀਆਂ ਨੇਗੀਆਂ ਅੱਜ ਉਹਨਾਂ ਦੀਆਂ, ਉਹ ਦੱਸੋ ਕਿਹੜੇ ਕਿਹੜੇ ਖੂਹ 'ਚ ਜਾਣਗੀਆਂ? ਜਿਹੜੀ ਅੱਜ ਕੁੜੀ ਦੀ ਤੀਹ ਸਾਲ ਦੀ ਉਮਰ ਹੈ, ਉਹ ਕਿਹੜੇ ਖੂਹ 'ਚ ਗਿਰੂਗੀ? ਸਾਲ ਡੇਢ ਸਾਲ ਦਾ ਉਹਦੇ ਕੋਲੇ ਬੱਚਾ ਹੈ, ਛੇ ਮਹੀਨਿਆਂ ਦਾ ਉਹਨਾਂ ਕੋਲੇ ਬੱਚਾ ਹੈ, ਇੱਕ ਕੋਲੇ ਤਿੰਨ ਸਾਲ ਦੀ ਗੁੱਡੀ ਆ, ਤੇ ਉਹ ਕਿੱਥੇ ਜਾਣਗੀਆਂ ਉਹ ਸਾਡੀਆਂ ਭੈਣਾਂ? ਤੈਨੂੰ ਤਾਂ ਵੋਟਾਂ ਦਾ ਲਾਲਚ ਪੈ ਗਿਆ, ਪਹਿਲਾਂ ਵੀ ਤੈਨੂੰ ਬਾਨਵੇਂ ਦਿੱਤੇ ਨੇਗੇ ਕਦੇ, ਉਹਨਾਂ ਦਾ ਕੀ ਕਰ ਲਿਆ ਤੈਨੇ? ਬਾਨਵੇਂ ਨਾਲ ਕੀ ਕਰ ਲਿਆ ਤੈਨੇ ਜਿਹੜੀਆਂ ਹੁਣ ਤੇਰਾਂ ਨਾਲ ਕਰ ਲਈਆਂ?
ਇਹ ਤੇਰਾਂ ਨੇ ਪੰਜਾਬ 'ਚ ਤਾਂ ਕੁਝ ਕਰਨਾ ਨਹੀਂ ਹੈਗਾ।
ਜੇਕਰ ਤੁਸੀਂ ਤਬਕਿਆਂ ਦੇ ਵਿੱਚ ਵਿਤਕਰੇਬਾਜ਼ੀ ਦੇਖਣੀ ਹੋਵੇ ਤਾਂ ਇਹਨਾਂ ਤਬਕਿਆਂ ਦੇ ਵਿੱਚ ਇੱਕ ਚੌਕੀਦਾਰ ਤਬਕਾ, ਤੇ ਇਸ ਚੌਕੀਦਾਰ ਤਬਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ, ਕੋਈ ਇਹ ਨਹੀਂਗਾ ਕਿ ਕੁਛ ਕੁ ਸਮੇਂ ਤੋਂ, ਜਦੋਂ ਤੋਂ ਹੀ ਸਾਡਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਆ ਜਿਹੜਾ ਇਸ ਤਬਕੇ ਦੇ ਨਾਲ ਵਿਤਕਰਾ ਹੁੰਦਾ ਹੈਗਾ, ਕਿਉਂਕਿ ਇਸ ਤਬਕੇ ਦੇ ਵਿੱਚ ਜਿੰਨੇ ਵੀ ਪੇਂਡੂ ਚੌਕੀਦਾਰ ਲੱਗੇ ਸੀਗੇ, ਆਮ ਤੌਰ ਦੇ ਉੱਤੇ ਸਾਰੇ ਦੇ ਸਾਰੇ ਐਸਸੀ, ਓਬੀਸੀ, ਐਸਟੀ ਤਬਕਿਆਂ ਦੇ ਵਿੱਚੋਂ ਸੀਗੇ, ਤੇ ਇਸੇ ਵਜ੍ਹਾ ਕਰਕੇ ਆ ਜਿਹੜਾ ਇਹਨਾਂ ਨੂੰ ਹਾਲ ਤੀਕ ਬਣਦਾ ਮਾਨ ਸਨਮਾਨ ਆ ਜਿਹੜਾ ਉਹ ਦਿੱਤਾ ਨਹੀਂ ਗਿਆ। ਪਰ ਪਿਛਲੇ ਕੁਝ ਸਮੇਂ ਤੋਂ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਦੇਖਿਆ ਕਿ ਇਤਿਹਾਸਕ ਕਿਸਾਨ ਅੰਦੋਲਨ ਚੱਲਿਆ, ਕਿਸਾਨ ਅੰਦੋਲਨ ਚੱਲਣ ਦੀ ਵਜ੍ਹਾ ਕਰਕੇ ਉਹਨੇ ਇੰਨੀ ਕੁ ਤਾਂ ਲੋਕਾਂ ਦੇ ਵਿੱਚ ਚੇਤਨਤਾ ਪੈਦਾ ਕੀਤੀ ਕਿ ਹਰੇਕ ਤਬਕਾ ਜਿਹੜਾ ਅੱਜ ਸੜਕਾਂ ਦੇ ਉੱਤੇ ਨਿਤਰਨ ਦੇ ਲਈ ਮਜਬੂਰ ਆ। ਉਹਨਾਂ ਨੂੰ ਲੱਗਦਾ ਹੈਗਾ ਕਿ ਕਿਤੇ ਨਾ ਕਿਤੇ ਸ਼ਾਇਦ ਇਸ ਰਸਤੇ ਆ ਜਿਹੜਾ ਸਾਡਾ ਹੱਲ ਹੋ ਸਕਦਾ ਹੈਗਾ। ਚੌਕੀਦਾਰ ਭਾਈਚਾਰਾ ਵੀ ਪੇਂਡੂ ਚੌਕੀਦਾਰ ਵੈਲਫੇਅਰ ਐਸੋਸੀਏਸ਼ਨ ਬਣਾ ਕੇ ਆ ਜਿਹੜਾ ਸੰਘਰਸ਼ ਦੇ ਮੈਦਾਨ ਦੇ ਵਿੱਚ ਆ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰਦਰਸ਼ਨ ਕਰ ਰਹੇ ਹੈਗੇ ਆ। ਪਿਛਲੇ ਦਿਨੀ ਤੁਹਾਡੇ ਨਾਲ ਰਿਪੋਰਟ ਰਿਪੋਰਟ ਸਾਂਝੀ ਕੀਤੀ ਸੀਗੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਸੀਗਾ। ਪਰ ਅੱਜ ਇਸ ਵੈਲਫੇਅਰ ਐਸੋਸੀਏਸ਼ਨ ਵੱਲੋਂ ਆ ਜਿਹੜਾ ਫਾਜ਼ਿਲਕਾ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਡੀਸੀ ਦਫ਼ਤਰ ਦੇ ਥਰੂ ਆ ਜਿਹੜਾ ਇਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਡੀਸੀ ਤੀਕ ਆ ਜਿਹੜੀਆਂ ਉਹ ਪਹੁੰਚਾਉਣੀਆਂ ਹੈਗੀਆਂ, ਤਾਂ ਕਿ ਪੰਜਾਬ ਸਰਕਾਰ ਆ ਜਿਹੜੀ ਇਹਨਾਂ ਦੇ ਮੰਗਾਂ ਮਸਲਿਆਂ ਵੱਲ ਆ ਜਿਹੜਾ ਉਹ ਧਿਆਨ ਦੇਵੇ। ਸੋ ਉਮੀਦ ਕਰਦੇ ਕਿਤੇ ਨਾ ਕਿਤੇ ਇਹਨਾਂ ਦੀਆਂ ਮੰਗਾਂ ਮਸਲੇ ਆ ਜਿਹੜੇ ਉਹ ਵਿਚਾਰੇ ਜਾਣਗੇ, ਕੁਝ ਕੁ ਹੱਦ ਤੀਕ ਕੁਝ ਪ੍ਰਾਪਤੀ ਕਰ ਸਕਣਗੇ। ਆਪਾਂ ਇਸ ਜਥੇਬੰਦੀ ਦੇ ਪ੍ਰਧਾਨ ਸਤਗੁਰ ਸਿੰਘ ਮਾਝੀ ਜੀ ਨੂੰ ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਨੂੰ ਤੇ ਤੁਹਾਡੇ ਚੈਨਲ ਨੂੰ ਲੱਖ ਲੱਖ ਮੁਬਾਰਕਾਂ ਜੀ।
ਜੀ ਅੱਛਾ ਮਾਝੀ ਸਾਹਿਬ, ਤੁਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰ ਰਹੇ ਹੈਗੇ ਆ, ਡੀਸੀਆਂ ਦੇ ਥਰੂ ਆ ਜਿਹੜੇ ਉਹ ਮੰਗ ਪੱਤਰ ਦੇ ਰਹੇ ਹੈਗੇ ਆ। ਇਸ ਸੰਘਰਸ਼ ਦੇ ਦੌਰਾਨ ਆਊਟਪੁੱਟ ਕੀ ਨਿਕਲ ਕੇ ਬਾਹਰ ਆ ਰਹੀ ਹੈਗੀ ਹੈ? ਤੁਹਾਡੀ ਕੋਈ ਮੀਟਿੰਗ ਵਗੈਰਾ ਹੋ ਰਹੀ ਹੈਗੀ ਆ ਜਾਂ ਹਾਲ ਤੀਕ ਕੰਮ ਆ ਜਿਹੜਾ ਉਹ ਠੰਡੇ ਬਸਤੀ ਪਿਆ ਹੋਇਆ? ਕਿੱਥੋਂ ਕੁ ਤੀਕ ਗੱਲਬਾਤ ਆ ਜਿਹੜੀ ਉਹ ਪਹੁੰਚ ਰਹੀ ਹੈਗੀ ਆ?
ਗੱਲਬਾਤ ਜਿਹੜੀ ਸਾਡੀ ਹੈਗੀ ਆ ਜੀ, ਉਹ ਤਿੰਨ ਮੀਟਿੰਗਾਂ ਨੇ ਜਿਹੜੀਆਂ ਸਾਡੀਆਂ ਐਫ ਸੀ ਆਰ ਨਾਲ ਹੋਣ ਤੋਂ ਬਾਅਦ ਚ, ਉਹ ਪਹਿਲਾਂ ਆਪਣੀ ਆਪਾਂ ਫਰੀਦਕੋਟ ਦੱਸੀਆਂ ਸੀ, ਤੇ ਉਹਨਾਂ ਦੇ ਵਿੱਚੋਂ ਸਾਨੂੰ ਇੱਕੋ ਹੀ ਨ- ਨੁਕਸਾ ਨਿਕਲਿਆ ਵੀ ਜਿਹੜੀਆਂ ਸਰਕਾਰਾਂ ਸਾਡੇ ਨਾਲ ਪਹਿਲਾਂ ਕਰਦੀਆਂ ਸੀ, ਜਿੱਦਾਂ ਵੀ ਕਰਦੀਆਂ ਸੀ, ਉਦਾਂ ਹੀ ਇਹ ਸਰਕਾਰ ਨੇ ਕਰਿਆ।
ਹੂੰ
ਹੁਣ ਇਹ ਸਰਕਾਰ ਨੇ, ਐਫ ਸੀ ਆਰ ਨੇ ਵੀ ਇਹੀ ਗੱਲ ਕਹੀ ਆ ਵੀ ਤੁਹਾਡਾ ਮਸਲਾ ਹੱਲ ਕਰਨ ਵਾਸਤੇ ਪੈਸੇ ਦਾ ਪ੍ਰਬੰਧ ਕਰਨਾ ਪਊਗਾ।
ਹੂੰ
ਤੇ ਹੁਣ ਉਹ- ਅਸੀਂ ਇਹਨਾਂ ਨੂੰ ਫੇਰ ਦੁਬਾਰਾ ਟਾਈਮ ਮੰਗਿਆ ਇਹਨਾਂ ਤੋਂ ਟਾਈਮ, ਹੁਣ ਇਹਨਾਂ ਨੇ ਚੋਣ ਜਾਬਤੇ ਦਾ ਬਹਾਨਾ ਬਣਾ ਲਿਆ ਵੀ ਚੋਣ ਜਾਬਤਾ ਲੱਗਿਆ ਹੋਇਆ।
ਹੂੰ
ਤੇ ਹੁਣ ਜਿਹੜੀ ਸਾਡੀ ਹੁਣ ਡਿਮਾਂਡ ਹੈ, ਉਹ ਡਿਮਾਂਡ ਸੀ ਸਾਡੀ ਵੀ ਤੇ ਤੁਸੀਂ ਘੱਟੋ ਘੱਟ ਸਾਨੂੰ ਡੀਸੀ ਰੇਟ ਆ ਜਿਹੜਾ ਪੰਜਾਬ ਦਾ ਉਹ ਦੇ ਦਿਓ।
ਤਨਖਾਹ ਹੁਣ ਬਾਰਾਂ ਸੌ ਪੰਜਾਹ ਰੁਪਏ ਮਹੀਨਾ ਹੈ। ਬਾਰਾਂ ਸੌ ਪੰਜਾਹ ਰੁਪਏ ਮਹੀਨੇ ਨਾਲ ਨਹੀਂ ਘਰ ਦਾ ਗੁਜ਼ਾਰਾ ਚੱਲ ਸਕਦਾ, ਕਿਉਂਕਿ ਗਿਆਰਾਂ ਸੌ ਦਾ ਤਾਂ ਸਿਲੰਡਰ ਹੋ ਗਿਆ। ਸੌ ਡੇਢ ਸੌ ਰੁਪਏ ਨਾਲ ਫਿਰ ਚੌਕੀਦਾਰ ਮਹੀਨਾ ਕਿਵੇਂ ਲੰਘਾਊਗਾ? ਬਿਮਾਰੀ ਵੀ ਆਉਣੀ ਆ, ਬਿਮਾਰੀ ਵੀ, ਖੁਸ਼ੀ ਵੀ ਆਉਣੀ ਆ, ਗਮੀ ਵੀ ਆਉਣੀ ਆ। ਇਸ ਕਰਕੇ ਵੀ ਜਿਹੜੀ ਬੇਨਤੀ ਹੈ ਸਾਡੀ ਉਹ ਪੰਜਾਬ ਸਰਕਾਰ ਨੂੰ ਇਹੀ ਹੈ ਵੀ ਇਹਨਾਂ ਨੂੰ ਇਹਨਾਂ ਦਾ ਬਣਦਾ ਮਾਣ ਸਨਮਾਨ ਜਿਹੜਾ ਡੀਸੀ ਰੇਟ ਘੱਟੋ ਘੱਟ ਪੰਜਾਬ ਦਾ ਉਹ ਦਿੱਤਾ ਜਾਵੇ।
ਜੀ। ਅੱਛਾ ਪ੍ਰਧਾਨ ਜੀ, ਇਹ ਤੁਸੀਂ ਕਿਹਾ ਡੀਸੀ ਰੇਟ ਦੀ ਗੱਲ ਕੀਤੀ ਹੈਗੀ ਆ, ਆਮ ਤੌਰ ਦੇ ਉੱਤੇ ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਡੀਸੀ ਹੈਗੇ ਆ, ਡੀਸੀ ਸਾਹਿਬਾਨ ਬੈਠੇ ਹੈਗੇ ਆ ਸਾਡੇ, ਉਹਨਾਂ ਦੇ ਮੁਤਾਬਕ ਜਿਹੜਾ ਤੁਹਾਡਾ ਬਣਦਾ ਰੇਟ ਆ ਜਿਹੜਾ ਉਹ ਕਿੰਨਾ ਕਾ ਤੇ ਕਿੰਨੀ ਕੁ ਉਸ ਦੇ ਹਿਸਾਬ ਦੇ ਨਾਲ ਆ ਜਿਹੜੀ ਤੁਹਾਡੀ ਤਨਖਾਹ ਬਣਦੀ ਹੈਗੀ ਆ, ਜਿੰਨੀ ਜਾਇਜ਼ ਹੈਗੀ ਆ ਜੋ ਜੋ ਪੰਜਾਬ ਸਰਕਾਰ ਨੂੰ ਦੇਣੀ ਚਾਹੀਦੀ ਪਰ ਦੇ ਨਹੀਂ ਰਹੀ, ਕਿੰਨੀ ਕੁ ਮਾਣ ਭੱਤਾ ਬਣਦਾ ਹੈਗਾ?
ਜੇ ਆਪਾਂ ਪੰਜਾਬ ਸਰਕਾਰ ਦੇ ਕਰਮਚਾਰੀਆਂ ਦੇ ਹਿਸਾਬ ਨਾਲ ਬਣਾਈਏ ਤਾਂ ਇਹ ਅਠਾਰਾਂ ਹਜ਼ਾਰ ਰੁਪਈਆ ਮਹੀਨਾ ਬਣਦਾ ਜਿਹੜਾ ਪੰਜਾਬ ਦਾ ਉਰੇ ਦਾ ਆਪਣਾ ਘੱਟੋ ਘੱਟ ਡੀਸੀ ਰੇਟ ਦਾ।
ਜੀ, ਹੂੰ।
ਤੇ ਜੇ ਆਪਾਂ ਜਾਈਏ ਜਿਵੇਂ ਹੁਣ ਆਪਾਂ ਮਜ਼ਦੂਰੀ ਦਾ ਹਿਸਾਬ ਕਿਤਾਬ ਕਰ ਦਿਆਂਗੇ ਵੀ ਮਜ਼ਦੂਰਾਂ ਨੂੰ ਜਿਹੜਾ ਡੀਸੀ ਰੇਟ ਹੁੰਦਾ ਹੈ ਉਹਦੇ ਵਿੱਚ ਆਪਣਾ ਬਣਦਾ ਬਾਰਾਂ ਕੁ ਹਜ਼ਾਰ ਰੁਪਈਆ।
ਹੂੰ।
ਤੇ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂਗੇ ਵੀ ਤੁਸੀਂ ਘੱਟੋ ਘੱਟ ਸਾਨੂੰ ਬਾਰਾਂ ਹਜ਼ਾਰ ਦੇ ਦਿਓ।
ਹੂੰ।
ਉਹ ਤਾਂ ਚਾਹੀਦਾ ਤਾਂ ਸਾਡਾ ਚੌਥਾ ਦਰਜਾ ਮੁਲਾਜ਼ਮ ਆ ਅਸੀਂ, ਸਾਨੂੰ ਡੀਸੀ ਨਿਯੁਕਤ ਕਰਦਾ, ਡੀਸੀ ਸਾਡਾ ਜ਼ਿੰਮੇਵਾਰ ਹੈਗਾ, ਮਾਲਕ ਆ ਡੀਸੀ ਸਾਡਾ, ਮਾਲ ਭਾਗ ਸਾਡਾ ਮਾਲਕ ਹੈ।
ਹੂੰ।
ਫਿਰ ਜਦੋਂ ਅਸੀਂ ਸਰਕਾਰੀ ਜੁਆਇਨਿੰਗ ਆ ਸਾਡੀਆਂ, ਸਰਕਾਰੀ ਨੇ ਸਾਰਾ ਕੁਝ ਜੁਆਇਨਿੰਗ ਹੈ, ਡੀਸੀ ਰੇਟ ਸਰਕਾਰੀ ਦਾ ਸਾਡਾ ਬਣਦਾ ਹੀ ਹੈਗਾ।
ਹੂੰ।
ਪਰ ਇਹ ਸਰਕਾਰਾਂ ਨੇ ਜਿਹੜੀਆਂ ਇਹ ਸਾਨੂੰ ਦਬਾ ਕੇ ਰੱਖਦੀਆਂ ਨੇਗੀਆਂ, ਇਸ ਕਰਕੇ ਸਾਡਾ ਨੁਕਸਾਨ ਆ ਜਿਹੜਾ ਉਹ ਹੋਇਆ ਹੋਇਆ ਹੈਗਾ।
ਹੂੰ। ਅੱਛਾ, ਤੋ ਤੁਸੀਂ ਪੇਂਡੂ ਆਜ਼ਾਦ ਵੈਲਫੇਅਰ ਐਸੋਸੀਏਸ਼ਨ ਚੌਂਕੀਦਾਰਾਂ ਵੱਲੋਂ ਆ ਜਿਹੜਾ ਸੰਘਰਸ਼ ਕਰ ਰਹੇ ਹੈਗੇ, ਆਪਣੀ ਇਸ ਆਰਗੇਨਾਈਜੇਸ਼ਨ ਬਣੀ ਨੂੰ ਆ ਜਿਹੜਾ ਵੈਲਫੇਅਰ ਐਸੋਸੀਏਸ਼ਨ ਬਣੀ ਨੂੰ ਆ ਜਿਹੜਾ ਇਹ ਕਿੰਨਾ ਕੁ ਸਮਾਂ ਹੋ ਗਿਆ, ਕਦੋਂ ਕੁ ਤੋਂ ਜਿਹੜਾ ਤੁਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ?
ਅਸੀਂ ਵੀਰ ਜੀ ਇਦੋਂ ਪਹਿਲਾਂ ਨਾ ਇੱਕ ਚੌਕੀਦਾਰ ਬਣੀ ਹੋਈ ਸੀ ਯੂਨੀਅਨ, ਅੱਜ ਪੇਂਡੂ ਚੌਕੀਦਾਰ ਯੂਨੀਅਨ ਪੰਜਾਬ, ਉਹਦਾ ਜਿਹੜਾ ਮਾਲਕ ਸੀ ਪਹਿਲਾਂ ਉਹ ਬਾਣੀਆ ਸੀ ਨਾਭੇ ਤੋਂ।
ਅੱਛਾ।
ਰਜਿਸਟਰਡ ਨੰਬਰ ਬਾਹਠ ਸੀ ਉਹਦਾ।
ਹੂੰ।
ਉਹ ਜਦੋਂ ਚੱਲਦਾ ਸੀ ਉਹ ਉਹ ਬੰਦਾ ਸਾਨੂੰ ਉਦੋਂ ਨੁਕਸਾਨ ਕਰ ਗਿਆ। ਦੋ ਹਜ਼ਾਰ ਗਿਆਰਾਂ 'ਚ ਮੈਂ ਚੌਕੀਦਾਰ ਬਣਿਆਗਾ, ਗਿਆਰਾਂ ਤੋਂ ਬਾਰਾਂ 'ਚ ਅਸੀਂ ਨੇ ਸ਼ੁਰੂ ਕਰਤਾ ਸੰਘਰਸ਼।
ਹੂੰ। ਹੂੰ।
ਉਸ ਤੋਂ ਬਾਅਦ 'ਚ ਫਿਰ ਅਸੀਂ ਹੁਣ ਦੋ ਹਜ਼ਾਰ ਉੱਨੀ ਨੂੰ ਅਸੀਂ ਇੱਕ ਮਤਾ ਪਾਸ ਕਰਿਆ ਆਪਦੀ ਜਥੇਬੰਦੀ ਦੀ ਮੀਟਿੰਗ ਬੁਲਾ ਕੇ ਪੰਜਾਬ ਦੀ। ਉੱਥੇ ਅਸੀਂ ਮਤਾ ਪਾਸ ਕਰਿਆ ਵੀ ਆਪਾਂ ਇਹ ਬੰਦੇ ਦੇ ਨਾਲ ਚੱਲ ਕੇ ਆਪਣਾ ਪਾਰਾ ਤਾਰਾ ਨਹੀਂ ਹੋਣਾ, ਆਪਾਂ ਜਥੇਬੰਦੀ ਅਲੱਗ ਬਣਾਓ ਇੱਕ, ਜੇ ਆਪਾਂ ਕੇਸ ਪਾਉਣਾਗਾ। ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਪਾਉਣਾ ਸੀ। ਉੱਥੇ ਫਿਰ ਜਦੋਂ ਅਸੀਂ ਕੇਸ ਪਾਉਣ ਵਾਸਤੇ ਗਏ, ਉਹਨਾਂ ਨੇ ਕਿਹਾ ਵੀ ਸੁਣਵਾਈ ਉਹ ਬੰਦਿਆਂ ਦੀ ਹੋਇਆ ਕਰੂ ਜਿਹੜੇ ਪਹਿਲਾਂ ਚੱਲ ਰਹੇ ਨੇਗੇ।
ਹੂੰ।
ਫਿਰ ਅਸੀਂ ਜਥੇਬੰਦੀ ਆਪਦੀ ਐਸੋਸੀਏਸ਼ਨ ਆਜ਼ਾਦ ਪੇਂਡੂ ਚੌਕੀਦਾਰ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਕਰਵਾ ਕੇ ਇਹਦੇ ਨਾਂ ਤੇ ਕੇਸ ਆ ਜਿਹੜਾ ਉਹ ਪਾਇਆ। ਦੋ ਹਜ਼ਾਰ ਇੱਕੀ ਤੋਂ ਹੁਣ ਲਗਾਤਾਰ ਜਿਹੜੀ ਸਾਡੀ ਸੁਣਵਾਈ ਹੈ ਜੀ ਕੋਰਟ ਦੇ ਵਿੱਚ ਚੱਲ ਰਹੀ ਹੈਗੀ। ਦੋ ਹਜ਼ਾਰ ਇੱਕੀ ਤੋਂ ਅਸੀਂ ਇਸ ਜਥੇਬੰਦੀ ਦੇ ਝੰਡੇ ਦੇ ਥੱਲੇ ਅਸੀਂ ਕੰਮ ਕਰ ਰਹੇ ਹਾਂਗੇ।
ਜੀ। ਅੱਛਾ, ਲੰਬਾ ਤੁਹਾਡਾ ਸੰਘਰਸ਼ ਹੋ ਗਿਆ, ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ, ਤਿੰਨ ਸਾਲਾਂ ਦਾ ਸੰਘਰਸ਼ ਹੋ ਗਿਆ। ਇਸ ਤੋਂ ਬਾਅਦ ਕੋਈ ਪੰਜਾਬ ਸਰਕਾਰ ਨੇ ਕੋਈ ਤੁਹਾਨੂੰ, ਕਿਉਂਕਿ ਕੋਰਟ ਕੇਸ ਰਾਹੀਂ ਵੀ ਤੁਸੀਂ ਲੜ ਰਹੇ ਹੋ, ਕੋਈ ਲੈਟਰ ਵਗੈਰਾ, ਕੋਈ ਚਿੱਠੀ ਵਗੈਰਾ ਆਈ ਹੈਗੀ ਤੁਹਾਨੂੰ ਰਿਪਲਾਈ ਦੇ ਵਿੱਚ, ਕੋਈ ਜਵਾਬ ਦੇ ਵਿੱਚ ਕੋਈ ਪੰਜਾਬ ਸਰਕਾਰ ਨੇ ਦਿੱਤਾ ਹੋਵੇ, ਕੋਈ ਆਸ਼ਵਾਸਨ ਦਿੱਤਾ ਹੋਵੇ, ਭਰੋਸਾ ਦਿੱਤਾ ਹੋਵੇ?
ਨਹੀਂ, ਭਰੋਸਾ ਤਾਂ ਜਦੋਂ ਅਸੀਂ ਉਹ ਮਿਲਦੇ ਹਾਂ ਜੀ ਇਹਨਾਂ ਨੂੰ, ਕੈਬਨਿਟ ਮੰਤਰੀ ਨੂੰ ਮਿਲੀਏ ਜਾਂ ਮੁੱਖ ਮੰਤਰੀ ਨੂੰ ਮਿਲੀਏ, ਉਹ ਸਿਰਫ ਇੱਕੋ ਹੀ ਗੱਲ ਕਹਿੰਦੇ ਨੇ ਵੀ ਤੁਹਾਡਾ ਕੰਮ ਕਰਾਂਗੇ, ਥੋੜ੍ਹਾ ਜਿਹਾ ਟਾਈਮ ਦਿਓ, ਵੀ ਤਨਖਾਹ ਵਧਾਵਾਂਗੇ ਜ਼ਰੂਰ, ਪਰ ਤੁਹਾਨੂੰ ਸਮਾਂ ਦਿਓ।
ਹੂੰ ਹੂੰ ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ ਛਿਹੱਤਰ ਸਾਲ ਹੋ ਗਏ, ਛਿਹੱਤਰ ਸਾਲ ਅਸੀਂ ਦਿੰਦੇ ਹੀ ਆ ਰਹੇ ਹਾਂ ਸਮਾਂ ਸਰਕਾਰਾਂ ਨੂੰ, ਵੀ ਹੁਣ ਤੁਸੀਂ ਵੀ ਦੋ ਸਾਲ ਲੰਘਾਤੇ, ਤੀਜਾ ਸਾਲ ਸ਼ੁਰੂ ਹੋਣ ਵਾਲਾ ਹੋ ਗਿਆ, ਵੀ ਫਿਰ ਸਾਡਾ ਵਾਰੀ ਸਾਡੀ ਕਦੋਂ ਆਊਗੀ ਇਸ ਕਰਕੇ ਵੀ ਹਾਲੇ ਤੱਕ ਉਹਨਾਂ ਨੇ ਕੁਛ ਨਹੀਂ ਕਰਿਆ, ਬਸ ਇੱਕ ਲਾਰੇ ਹੀ ਨੇ ਸਾਡੇ ਪੱਲੇ।
ਹੂੰ ਹੂੰ ਜੀ। ਜੀ। ਅੱਛਾ, ਇਹ ਦੱਸੋ ਕਿ ਪੰਜਾਬ ਦੇ ਵਿੱਚ ਇੱਕ ਬਦਲਾਵ ਆਇਆ ਸੀਗਾ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪਰ ਹੁਣ ਆਮ ਆਦਮੀ ਪਾਰਟੀ ਦੇ ਵੀ ਜਿੰਨਿਆਂ ਨੂੰ ਟਿਕਟਾਂ ਦਿੱਤੀਆਂ ਸੀ ਉਹ ਵੀ ਟਪੂਸੀਆਂ ਮਾਰ ਮਾਰ ਕੇ ਆ ਜਿਹੜਾ ਉਹ ਭਾਜਪਾ ਦਾ ਪੱਲਾ ਫੜ ਰਹੇ ਹੈਗੇ ਆ। ਤੁਹਾਨੂੰ ਲੱਗਦਾ ਹੈਗਾ, ਚਲੋ ਆਮ ਆਦਮੀ ਪਾਰਟੀ ਨੇ ਵੀ ਨਹੀਂ ਕੁਛ ਦਿੱਤਾਗਾ, ਕੋਈ ਜੇ ਨਵੀਂ ਭਾਜਪਾ ਦੀ ਸਰਕਾਰ ਬਣਦੀ ਹੈਗੀ ਉਹ ਤੁਹਾਡੇ ਹੱਕ ਦੇ ਲਈ ਕੁਛ ਕਰ ਸਕਦੀ ਹੈ, ਜਾਂ ਸੰਘਰਸ਼ ਦੇ ਵਿੱਚ ਹੀ ਤੁਹਾਡਾ ਜ਼ਿਆਦਾ ਵਿਸ਼ਵਾਸ ਹੈਗਾ ਵੀ ਸੰਘਰਸ਼ ਦੇ ਨਾਲ ਜ਼ਿਆਦਾ ਪ੍ਰਾਪਤੀ ਹੋ ਸਕਦੀ ਹੈ?
ਦੇਖੋ ਜੀ, ਅਸੀਂ ਬੀਜੇਪੀ ਤੇ ਭਰੋਸਾ ਨਹੀਂ ਕਰ ਸਕਦੇ, ਹਾਲੇ ਪੰਜਾਬ ਦੇ ਵਿੱਚ ਕੋਈ ਉਹਨਾਂ ਦਾ ਵਜੂਦ ਨਹੀਂ ਹੈਗਾ ਪੰਜਾਬ 'ਚ, ਨਾ ਉਹਨਾਂ ਦੀ ਕੋਈ ਸਰਕਾਰ ਹੈ, ਨਾ ਉਹਨਾਂ ਦਾ ਕੋਈ ਹਾਲੇ ਉਰੇ ਕੈਬਨਿਟ ਮੰਤਰੀ ਬਣਿਆ ਹੋਇਆ ਹੈਗਾ, ਵੀ ਆਪਾਂ ਉਹਨੂੰ ਕਹੇ ਹਾਲੇ ਕਹਿ ਨਹੀਂ ਸਕਦੇ।
ਜੀ। ਹੂੰ
ਇਹ ਸਮਾਂ ਦੱਸੂਗਾ ਵੀ ਕਿ ਕਿਹੋ ਜਿਹੀ ਸਰਕਾਰ ਜੇ ਬਣਦੀ ਆ ਭਾਜਪਾ ਦੀ, ਕੀ ਉਹਨਾਂ ਦਾ ਵਰਤੀਰਾ ਰੱਖਦਾ, ਕੀ ਉਹ ਗਰੀਬਾਂ ਪ੍ਰਤੀ ਸੋਚ ਆ ਉਹਨਾਂ ਦੀ, ਇਹ ਉਹਨਾਂ ਨਾਲ ਵਰਤ ਕੇ ਪਤਾ ਲੱਗੂਗਾ। ਪਰ ਜਿੱਥੋਂ ਤੱਕ ਤੁਸੀਂ ਇਹਨਾਂ ਦੀ ਗੱਲ ਕਰੀ ਆ, ਜਿਹੜਾ ਇਹਨਾਂ ਦੀ ਬਦਲਾਅ ਵਾਲੀ ਗੱਲ ਸੀ, ਉਹ ਤਾਂ ਬਦਲਾਅ ਤਾਂ ਬਦਲੇ ਵਾਲਾ ਹੀ ਹੋ ਗਿਆ ਸਾਡੇ ਗਰੀਬਾਂ ਤੋਂ ਇਹ ਬਾਰ-ਬਾਰ ਬਦਲਾ ਲੈ ਰਹੇ ਨੇ।
ਜੀ।
ਮੇਰੇ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਪੱਲੇਦਾਰ ਬੈਠੇ ਸੀ ਧਰਨੇ ਦੇ ਉੱਤੇ, ਉਹਨਾਂ ਦੀ ਉਹ ਕਟਾਈ ਕਰੀ ਹੈਗੀ, ਪੱਗਾਂ ਲਾਤੀਆਂ, ਕੇਸ ਪੱਟ ਤੇ ਬੁਰੇ ਹਾਲ ਬਾਂਕੇ ਦਿਹਾੜੇ। ਉਸ ਜਦੋਂ ਇਹ ਸਰਕਾਰ ਬਣੀ ਆ ਉਦੋਂ ਇਹ ਪੈਰੀਂ ਹੱਥ ਲਾਉਂਦੇ ਸੀ ਵੀ ਅਸੀਂ ਗਰੀਬਾਂ ਦੀ ਸਰਕਾਰ ਆ ਜੀ, ਗਰੀਬਾਂ ਦੇ ਘਰਾਂ ਤੋਂ ਚੱਲਿਆ ਕਰੂ ਇਹ, ਸੱਥਾਂ ਦੇ ਵਿੱਚੋਂ ਚੱਲਿਆ ਕਰੂ, ਪਿੰਡਾਂ ਦੇ ਵਿੱਚੋਂ। ਪਰ ਅੱਜ ਆਪਾਂ ਜੇ ਦੇਖੀਏ, ਅੱਜ ਕੋਈ ਸੱਥ ਨਹੀਂ, ਕੋਈ ਕੁਛ ਨਹੀਂ ਹੈਗਾ, ਸਿਰਫ ਤੂੰ ਤੂੰ ਮੈਂ ਮੈਂ ਤੇ ਖੜੀ ਹੈ। ਵਿਧਾਨ ਸਭਾ ਦੇ ਵਿੱਚ ਆਪਾਂ ਨੇ ਸਾਰਾ ਸਿਸਟਮ ਦੇਖਿਆ, ਉਹ ਵਿਧਾਨ ਸਭਾ ਵਾਲੇ ਸੱਥ ਚੋਂ ਸਰਕਾਰ ਚੱਲਦੀ ਆ, ਉਹ ਨਹੀਂ ਚੱਲਦੀ ਹੈਗੀ। ਲੋਕਾਚਾਰੀ ਨਹੀਂ ਇਹ ਸਰਕਾਰ ਦਾ ਕੋਈ ਵੀ ਵਤੀਰਾ ਵਧੀਆ ਹੈਗਾ।
ਜੀ। ਅੱਛਾ, ਤੁਹਾਡੇ ਨਾਲ ਤਾਂ ਜੋ ਸਲੂਕ ਹੋ ਰਿਹਾ ਹੋਏਗਾ, ਕਿਉਂਕਿ ਆਮ ਤੌਰ ਦੇ ਉੱਤੇ ਮਜ਼ਦੂਰ ਤਬਕੇ ਦੀ ਤਾਂ ਕਿਸੇ ਵੀ ਸਰਕਾਰ ਨੇ ਨਹੀਂ ਸੁਣੀਗੀ, ਇਸ ਨੇ ਨਹੀਂ ਸੁਣੀਗੀ, ਚਲੋ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਗੀ, ਕੋਈ ਅਤਕਥਨੀ ਨਹੀਂ ਗੀ ਇਹ, ਪਰ ਇਹਨਾਂ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਵੀ ਆਈ ਪੀ ਕਲਚਰ ਆ ਜਿਹੜਾ, ਜਿਹਦੇ ਵਿੱਚ ਸਿਕਿਉਰਿਟੀ ਗਾਰਡ ਅੱਗੇ ਅੱਗੇ ਹੁੰਦੇ ਆ, ਇੱਕ ਤਰ੍ਹਾਂ ਦਾ ਵੱਡੀਆਂ ਵੱਡੀਆਂ ਗੱਡੀਆਂ ਵਾਲਾ ਕਲਚਰ ਆ, ਉਹ ਕਹਿੰਦੇ ਸੀ ਅਸੀਂ ਖਤਮ ਕਰ ਦਿਆਂਗੇ। ਤੁਹਾਨੂੰ ਲੱਗਦਾ ਹੈਗਾ ਕਿ ਵੀ ਆਈ ਪੀ ਕਲਚਰ ਆ ਪੰਜਾਬ ਦੇ ਵਿੱਚੋਂ ਖਤਮ ਹੋਇਆ ਪਿਆ?
ਨਹੀਂ, ਪੰਜਾਬ ਦੇ ਵਿੱਚ ਵੀ ਆਈ ਪੀ ਕਲਚਰ ਜਿਹੜਾ ਉਹਨੂੰ ਤਾਂ ਸਭ ਕੁਝ ਬੜਾਵਾ ਦਿੱਤਾ ਗਿਆ ਜੀ ਇਹਨਾਂ ਨੇ।
ਹੂੰ
ਆਪਾਂ ਕਿਸੇ ਐਮ ਐਲ ਏ ਦੀ ਗੱਲ ਕਰ ਲਈ, ਸਾਡੇ ਲਾਭ ਸਿੰਘ ਉਗੋਕੇ ਆ, ਤੇ ਹੈ ਤਾਂ ਉਹ ਆਪਣੇ ਗਰੀਬ ਤਬਕੇ ਦੇ ਵਿੱਚੋਂ ਐਮ ਐਲ ਏ ਬਣਿਆ ਮੋਬਾਈਲਾਂ ਦੀ ਦੁਕਾਨ ਕਰਦਾ ਸੀ।
ਹੂੰ ਜੀ,
ਅੱਜ ਉਹ ਬੰਦਾ ਸਾਡੇ ਗਰੀਬ ਲੋਕਾਂ ਨਾਲ ਗੱਲ ਵੀ ਕਰਕੇ ਰਾਜੀ ਨਹੀਂ ਹੈਗਾ।
ਅੱਛਾ।
ਤੇ ਉਹਦੇ ਗੈਲ ਗੱਡੀ ਮੂਹਰੇ ਗੱਡੀ ਹੁੰਦੀ ਆ, ਹੂਟਰ ਹੁੰਦੇ ਨੇਗੇ, ਤੇ ਉਹਨੂੰ ਤਾਂ ਸਾਡੇ ਲੋਕਾਂ ਨੂੰ ਤਾਂ ਮਿਲਣ ਵੀ ਨਹੀਂ ਦਿੱਤਾ ਜਾਂਦਾ ਉਸ ਬੰਦੇ ਨੂੰ ਸਾਡੇ ਸਰਦਾਰ ਹਰਪਾਲ ਸਿੰਘ ਜੀ ਚੀਮਾ ਮਾਣਯੋਗ ਕੈਬਨਿਟ ਮੰਤਰੀ ਨੇ ਵਿੱਤ ਵਿਭਾਗ ਦੇ, ਉਹ ਸਾਡੇ ਐਸਸੀ ਵਿਭਾਗ ਨਾਲ ਸੰਬੰਧਿਤ ਨੇਗੇ, ਉਹ ਨਹੀਂ ਸਾਡੇ ਗਰੀਬਾਂ ਦੀ ਤਾਂ ਗੱਲ ਸੁਣਦੇ ਹੈਗੇ।
ਜੀ। ਹੂੰ
ਆ ਹੁਣ ਉਹਨਾਂ ਦੀ ਕੰਸਟੀਚੁਐਂਸੀ ਦੇ ਵਿੱਚ ਸ਼ਰਾਬ ਘਟਾਲਾ ਹੋਇਆ ਕਿੱਡਾ ਵੱਡਾ, ਤੁਸੀਂ ਦੇਖ ਲਓ, ਬਾਈ ਮੌਤਾਂ ਕਹਿ ਦੇਣੀਆਂ ਸਖਾਲੀਆਂ ਨੇਗੇ, ਬਾਈ ਸੱਤਰ ਘਰਾਂ ਦੇ ਵਿੱਚ ਬੈਠੇ ਨੇ।
ਹੂੰ ਹੂੰ
ਉਹ ਬੰਦੇ ਦਾ ਇੱਕ ਵੀ ਅੱਜ ਤੱਕ ਬਿਆਨ, ਉਹਦਾ ਮੂੰਹ ਟੁੱਟ ਜੇ, ਇੱਕ ਵੀ ਬਿਆਨ ਉਹਨੇ ਗਰੀਬਾਂ ਦੇ ਹੱਕ 'ਚ ਦਿੱਤਾ ਹੋਵੇ।
ਜੀ। ਅੱਛਾ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਗਾ ਕਿ ਇਸ ਚੌਂਕੀਦਾਰ ਤਬਕੇ ਦੇ ਵਿੱਚ ਐਸਸੀ ਭਾਈਚਾਰਾ ਉਹਨਾਂ ਦੇ ਨਾਲ ਵਿਤਕਰਾ ਹੁੰਦਾ, ਪਰ ਕਿਤੇ ਨਾ ਕਿਤੇ ਐਸਸੀ ਜੋ ਬੱਤੀ ਸੀਟਾਂ ਜਿਹੜੀਆਂ ਵਿਧਾਨ ਸਭਾ ਦੀਆਂ ਆਪਣੀਆਂ, ਉਹਨਾਂ ਬੱਤੀਆਂ ਦੇ ਵਿੱਚੋਂ ਕੋਈ ਕਿਸੇ ਨੇ ਵੀ ਨਹੀਂ ਮੂੰਹ ਖੋਲ੍ਹਿਆ? ਕਿਸੇ ਨਾ ਕਿਸੇ ਨੇ ਤਾਂ ਕੋਈ ਨਾ ਕੋਈ ਬਿਆਨ ਦਿੱਤਾ ਹੀ ਹੋਣਾ ਐਸਸੀ ਭਾਈਚਾਰੇ ਦੇ ਹੱਕ ਦੇ ਵਿੱਚ, ਤਬਕੇ ਦੇ ਵਿੱਚ, ਆਪਣੇ ਦੇ ਵਿੱਚ।
ਅੱਜ ਤੱਕ ਕਿਸੇ ਵੀ ਐਮਐਲਏ ਨੇ ਜੀ ਤੇਤੀ ਦੇ ਤੇਤੀ ਬੰਦਿਆਂ ਦਾ ਜਮੀ ਐ ਬਸ ਉਹਨਾਂ ਤੇ ਪਾਣੀ ਫਿਰ ਗਿਆ, ਮੂੰਹ ਨੂੰ ਚੇਪੀਆਂ ਲਾਤੀਆਂ ਉਹਨਾਂ ਦੇ ਸਰਕਾਰ ਨੇ ਵੀ ਤੁਸੀਂ ਕੋਈ ਬਿਆਨ ਨਹੀਂ ਦੇਣਾ। ਇੱਕ ਵੀ ਬਿਆਨ ਕਿਸੇ ਵੀ ਐਮਐਲਏ ਦਾ ਤੁਸੀਂ ਸਾਨੂੰ ਕੱਢ ਕੇ ਦਿਖਾ ਦਿਓ, ਇੱਕ ਵੀ ਬਿਆਨ ਨਹੀਂ ਕਿਸੇ ਨੇ ਦਿੱਤਾ ਇਸ ਗੱਲ ਦੇ ਉੱਤੇ। ਜਦੋਂ ਕਿ ਬਹੁਤ ਵੱਡਾ ਭਾਣਾ ਇਹ ਜਿਹੜਾ ਵਾਪਰਿਆ, ਉਹ ਇੱਕ ਤਿੰਨ ਬੱਚੇ ਤਾਂ ਇਹੋ ਜਿਹੇ ਮਰੇ ਨੇਗੇ ਜਿਨ੍ਹਾਂ ਦੇ ਡੇਢ ਡੇਢ ਸਾਲ ਦੇ ਬੱਚੇ ਨੇ, ਛੇ ਛੇ ਮਹੀਨੇ ਦੇ ਬੱਚੇ ਨੇਗੇ, ਉਹ ਕੁੜੀਆਂ ਨੌਜਵਾਨਾਂ ਨੇਗੀਆਂ, ਉਹਨਾਂ ਦਾ ਹੁਣ ਦੇਖ ਲਓ ਉਹਨਾਂ ਦੀ ਜ਼ਿੰਦਗੀ ਕਿਵੇਂ ਲੰਘੂਗੀ ਸਾਰੀ ਦੀ ਸਾਰੀ।
ਜੀ।
ਸਰਕਾਰ ਨੇ ਇੱਕ ਜ਼ਰੂਰ ਕਰਿਆ, ਉੱਥੇ ਭਗਵੰਤ ਮਾਨ ਆਇਆ ਸੀ ਪਰਸੋਂ ਚੌਥੇ, ਉੱਥੇ ਇਹਨੇ ਕਿਹਾ ਤੇ ਇਹ ਕਹਿੰਦਾ ਸੀ ਵੀ ਮੈਂ ਉਰੇ ਤੁਹਾਡੇ ਕੋਲ ਆਇਆ ਵੀ ਮੈਨੂੰ ਇਹਦਾ ਦੁੱਖ ਹੋਇਆ, ਕਹਿੰਦਾ ਤੁਹਾਡੇ ਪਿੰਡ ਦੇ ਵਿੱਚ ਆ ਕੇ ਤਾੜੀਆਂ ਮਾਰ ਮਾਰ ਕੇ ਕਹਿੰਦਾ ਸੀ, ਤੁਹਾਡੇ ਪਿੰਡ ਦੇ ਵਿੱਚ ਆ ਕੇ ਮੈਨੂੰ ਇੱਕ ਬੰਦੇ ਨੇ ਦੱਸਿਆ ਵੀ ਇੱਥੇ ਨਸ਼ਾ ਵਿਕਦਾ, ਇੱਥੇ ਨਸ਼ਾ ਵਿਕਦਾ, ਤੁਸੀਂ ਸਾਨੂੰ ਨੌ, ਮੈਂ ਉਹਦਾ ਨਾਂ ਨਹੀਂ ਨਸਰ ਕਰਦਾ ਬੰਦੇ ਦਾ, ਤੁਸੀਂ ਸਾਨੂੰ ਦੱਸੋ, ਅਸੀਂ ਉਹ 'ਤੇ ਤੁਰੰਤ ਕਾਰਵਾਈ, ਤੁਰੰਤ ਕਾਰਵਾਈ।
ਹੂੰ
ਵੀ ਤੂੰ ਕਿਹਨੂੰ ਸਿਖਾਉਣਾ ਇਹ ਗੱਲਾਂ?
ਹੂੰ
ਆਇਆ ਤਾਂ ਤੂੰ ਉਹਨਾਂ ਦੇ ਸੱਤਰਾਂ ਤੇ ਬੈਠਣ ਵਾਸਤੇ, ਉਹਨਾਂ ਨਾਲ ਦੁੱਖ ਸਾਂਝਾ ਕਰਨ ਵਾਸਤੇ, ਤੂੰ ਤਾੜੀਆਂ ਮਾਰਦਾ। ਔਰ ਫਿਰ ਉਹਨੇ ਐਡੀ ਵੱਡੀ ਉਹਦੀ ਘਟੀਆ ਹਰਕਤ ਦੇਖੋ, ਕਹਿੰਦਾ ਮੌਤਾਂ ਤਾਂ ਜਿਹੜੀਆਂ ਹੋ ਗਈਆਂ ਹੋ ਗਈਆਂ, ਪਰ ਵੋਟਾਂ ਸੋਚ ਸਮਝ ਕੇ ਪਾ ਦਿਓ।
ਹੂੰ ਪਹਿਲਾਂ ਵੀ ਤਾਂ ਸੋਚ ਸਮਝ ਕੇ ਪਾਈਆਂ ਸੀ ਲੋਕਾਂ ਨੇ, ਬਾਨਵੇਂ ਵਿਧਾਇਕ ਦਿੱਤੇ ਆ।
ਯਾਰ ਯਾਰ ਕਮਾਲ ਹੈ, ਤੂੰ ਮੈਂ ਤੋਂ ਕਹਾਉਣਾ ਐਵੇਂ ਨਚਾਰਾਂ ਵਾਲੀਆਂ ਹੀਜੜੇ ਵਾਲੀਆਂ ਗੱਲਾਂ ਤੂੰ ਕਰ ਰਿਹਾਗਾ ਤੂੰ ਭੰਡ ਹੈ, ਭੰਡਾਂ ਵਾਲੀਆਂ ਗੱਲਾਂ ਤੂੰ ਕਰ ਰਿਹਾਗਾ।
ਜੀ।
ਇੱਥੇ ਨੌਜਵਾਨ ਲੋਥਾਂ ਪਈਆਂ ਨੇਗੀਆਂ, ਤੂੰ ਇੱਥੇ ਰਾਜਨੀਤੀ ਖੇਡ ਰਿਹਾ ਉਸ ਗੱਲ ਦੇ ਉੱਤੇ।
ਜੀ।
ਸਾਡੀਆਂ ਭੈਣਾਂ ਨੇ ਉਹ, ਸਾਡੀਆਂ ਧੀਆਂ ਨੇ ਜਿਹੜੀਆਂ ਰੁਲ ਰਹੀਆਂ ਨੇਗੀਆਂ ਅੱਜ ਉਹਨਾਂ ਦੀਆਂ, ਉਹ ਦੱਸੋ ਕਿਹੜੇ ਕਿਹੜੇ ਖੂਹ 'ਚ ਜਾਣਗੀਆਂ? ਜਿਹੜੀ ਅੱਜ ਕੁੜੀ ਦੀ ਤੀਹ ਸਾਲ ਦੀ ਉਮਰ ਹੈ, ਉਹ ਕਿਹੜੇ ਖੂਹ 'ਚ ਗਿਰੂਗੀ? ਸਾਲ ਡੇਢ ਸਾਲ ਦਾ ਉਹਦੇ ਕੋਲ ਬੱਚਾ ਹੈ, ਛੇ ਮਹੀਨਿਆਂ ਦਾ ਉਹਨਾਂ ਕੋਲ ਬੱਚਾ ਹੈ, ਇੱਕ ਕੋਲੇ ਤਿੰਨ ਸਾਲ ਦੀ ਗੁੱਡੀ ਆ, ਤੇ ਉਹ ਕਿੱਥੇ ਜਾਣਗੀਆਂ ਉਹ ਸਾਡੀਆਂ ਭੈਣਾਂ? ਤੈਨੂੰ ਤਾਂ ਵੋਟਾਂ ਦਾ ਲਾਲਚ ਪੈ ਗਿਆ, ਪਹਿਲਾਂ ਵੀ ਤੈਨੂੰ ਬਾਨਵੇਂ ਦਿੱਤੇ ਨੇਗੇ ਕਦੇ, ਉਹਨਾਂ ਦਾ ਕੀ ਕਰ ਲਿਆ ਤੈਨੇ?
ਹੂੰ
ਬਾਨਵੇਂ ਨਾਲ ਕੀ ਕਰ ਲਿਆ ਤੈਨੇ ਜਿਹੜੀਆਂ ਹੁਣ ਤੇਰਾਂ ਨਾਲ ਕਰ ਲਏਗਾ?
ਜੀ।
ਇਹ ਤੇਰਾਂ ਨੇ ਪੰਜਾਬ 'ਚ ਤਾਂ ਕੁਝ ਕਰਨਾ ਨਹੀਂ ਹੈਗਾ। ਪਹਿਲਾਂ ਸੁਸ਼ੀਲ ਰਿੰਕੂ ਜਿੱਤਿਆ ਆ ਜਲੰਧਰ ਦੇ ਵਿੱਚ, ਉਹਨੇ ਕੀ ਕਰਤਾ?
ਜੀ।
ਆਹ ਦੇਖ ਲਓ, ਕੱਲ ਮਾਰਕੀਟ ਪੂਸੀ ਭਾਜਪਾ ਚ ਵਗ ਗਿਆ। ਇਹ ਸਭ ਮੌਕਾ ਪ੍ਰਸਤੀ ਲੋਕ ਨੇਗੇ, ਇਹਨਾਂ ਨੂੰ ਗਰੀਬਾਂ ਨਾਲ ਕੋਈ ਤਾਲੁਕਾਤ ਨਹੀਂ, ਤਾਂ ਆਪਣੀ ਕੁਰਸੀ ਨੂੰ ਰੋ ਰਹੇ ਨੇਗੇ।
ਜੀ। ਅੱਛਾ ਪ੍ਰਧਾਨ ਜੀ, ਸੰਘਰਸ਼ ਕਰ ਰਹੇ ਹੋ ਤੁਸੀਂ ਆਪਣੇ ਵੈਲਫੇਅਰ ਐਸੋਸੀਏਸ਼ਨ ਬਣਾ ਕੇ, ਚੌਕੀਦਾਰਾਂ ਦੀ ਵੈਲਫੇਅਰ ਐਸੋਸੀਏਸ਼ਨ ਬਣਾ ਕੇ ਜਿਹੜਾ ਸੰਘਰਸ਼ ਕਰ ਰਹੇ ਹੋ, ਪਰ ਤੁਹਾਡਾ ਜਿਹੜਾ ਲਾਗਾ ਦੇਗਾ ਕਿਤੇ ਨਾ ਕਿਤੇ ਪਟਵਾਰੀ ਭਾਈਚਾਰੇ ਨਾਲ ਵੀ ਆ, ਉਹ ਇਸ ਤੋਂ ਬਾਅਦ ਆ ਜਿਹੜਾ ਕਿਸਾਨ ਭਾਈਚਾਰੇ ਨਾਲ ਵੀ ਆ, ਜਾਂ ਪਿੰਡ ਦੇ ਵਿੱਚ ਹੋਰ ਬਹੁਤ ਸਾਰੇ ਤਬਕਿਆਂ ਦੇ ਨਾਲ ਆ ਜਿਹੜਾ ਲਾਗਾ ਲਾਗਾ ਬਣਿਆ ਰਹਿੰਦਾ ਹੈਗਾ। ਤੁਹਾਨੂੰ ਨਹੀਂ ਲੱਗਦਾਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਸੀਂ ਕੋਈ ਸੰਘਰਸ਼ ਦੀ ਰੂਪਰੇਖਾ ਬਦਲਦੇ ਹੋ ਤਾਂ ਹੋਰਨਾਂ ਜਥੇਬੰਦੀਆਂ ਨੂੰ ਵੀ ਸਾਥ ਦੇਣ ਦੀ ਤੁਹਾਨੂੰ ਕਾਲ ਦੇਣੀ ਚਾਹੀਦੀ ਆ ਜਾਂ ਨਹੀਂ, ਕਿ ਇਕੱਲੇ ਹੀ ਜਿੱਤ ਲਓਗੇ? ਤੁਹਾਨੂੰ ਕਿਵੇਂ ਲੱਗਦਾ ਹੈਗਾ?
ਅਸੀਂ ਵੀਰ ਜੀ, ਵਧੀਆ ਸਵਾਲ ਆ ਤੁਹਾਡਾ ਇਹ। ਅਸੀਂ ਜਦੋਂ ਵੀ ਕੋਈ ਸੰਘਰਸ਼ ਵਿੱਢਦੇ ਆਂਗੇ ਪੰਜਾਬ ਲੈਵਲ ਦਾ, ਉੱਥੇ ਅਸੀਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਸਾਰੀਆਂ ਜਥੇਬੰਦੀਆਂ ਪਾਰਟੀ ਬਾਜ਼ੀਆਂ ਤੋਂ ਉੱਤੇ ਉੱਠ ਕੇ ਤੂੰ ਤੂੰ ਮੈਂ ਮੈਂ ਤੋਂ ਆਪਦੇ ਹੰਕਾਰ ਨੂੰ ਛੱਡ ਕੇ ਇੱਕ ਗਰੀਬ ਹੋਣ ਦੇ ਨਾਤੇ ਸਾਰੇ ਆਪਾਂ ਨੇ ਮਦਦ ਕਰਨੀ ਹੈਗੀ ਵੀ ਸਾਰੀਆਂ ਜਥੇਬੰਦੀਆਂ ਸਾਡੀ ਪਿੱਠ ਤੇ ਆਓ ਪਰ ਉੱਥੇ ਨਹੀਂ ਆਉਂਦੀਆਂ ਹੈਗੀਆਂ ਜਥੇਬੰਦੀਆਂ ਜੀ।
ਜੀ ਜੀ। ਜੀ।
ਜਥੇਬੰਦੀਆਂ ਹੁਣ ਮਜ਼ਦੂਰ ਜਥੇਬੰਦੀ ਲਾ ਲਓ, ਖੇਤ ਮਜ਼ਦੂਰ ਲਾ ਲਓ ਭੱਠੇ ਵਾਲੇ ਮਜ਼ਦੂਰ ਲਾ ਲਓ, ਆਂਗਣਵਾੜੀ ਵਾਲੀਆਂ ਲਾ ਲਓ, ਆਸ਼ਾ ਵਰਕਰਾਂ ਲਾ ਲਓ, ਹੈਗੇ ਤਾਂ ਉਹ ਸਾਡੇ ਗਰੀਬ ਤਬਕੇ ਦੀ ਨੇ ਸਾਰੀ ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਸਾਡੇ ਚੌਕੀਦਾਰਾਂ ਦੇ ਵਿੱਚੋਂ ਮੁਸਕਲ ਜਿਹੜਾ ਮਾਰਦਾ, ਉਹ ਸਾਡੀ ਹਮਾਇਤ ਤੇ ਨਹੀਂ ਆਉਂਦੇ ਹੈਗੇ।
ਜੀ, ਜੀ, ਅੱਛਾ, ਕਿਤੇ ਨਾ ਕਿਤੇ ਤੁਸੀਂ ਅਪੀਲ ਨਹੀਂ ਕਰਦੇ ਕਿ ਉਹਨਾਂ ਨੂੰ ਕਿਤੇ ਇਹ ਨਾ ਹੋਵੇ ਤੁਹਾਡੇ ਵੱਲੋਂ ਅਪੀਲ ਹੀ ਨਾ ਹੁੰਦੀ ਹੋਵੇ? ਅਪੀਲ ਕਰਦੇ ਹੋ ਤੁਸੀਂ ਉਹਨਾਂ ਨੂੰ?
ਅਸੀਂ ਵੀਰ ਜੀ ਸਾਰਿਆਂ ਨਾਲੋਂ ਪਹਿਲਾਂ ਸਾਡਾ ਇਹੀ ਕੰਮ ਹੁੰਦਾ ਸੀ, ਅਖਬਾਰਾਂ ਤੇ ਵੀ ਦਿੰਦੇ ਆਂਗੇ, ਸੀਆਈਡੀ ਨੂੰ ਵੀ ਦਿੰਦੇ ਆ, ਜਥੇਬੰਦੀਆਂ ਨੂੰ ਵੀ ਸੁਨੇਹੇ ਲਾਉਣੇ ਵੀ ਭਾਈ ਤੁਸੀਂ ਸਾਡਾ ਸਾਥ ਦਿਓ, ਸਾਡੀ ਪਿੱਠ ਤੇ ਖੜੋ ਆ ਕੇ, ਤਾਂ ਕਿ ਸਾਡਾ ਵੀ ਮਸਲਾ, ਕਿਉਂਕਿ ਅਸੀਂ ਵੀ ਉਹੀ ਐਸੀ ਵਰਗ ਨਾਲ ਸੰਬੰਧਿਤ ਹਾਂ ਨਾ, ਅਸੀਂ ਵੀ ਗਰੀਬ ਪਰਿਵਾਰਾਂ ਨਾਲ ਹੀ ਸੰਬੰਧਿਤ ਆਂਗੇ।
ਹੂੰ ਹੂੰ
ਜੇ ਹੁਣ ਸਾਨੂੰ ਚੌਕੀਦਾਰ ਨੇਗੇ, ਜਦੋਂ ਚੌਕੀਦਾਰ ਕਿਸੇ ਹੋਰ ਇਕੱਠ ਦੇ ਵਿੱਚ ਜਾਂਦੇ ਨੇਗੇ, ਹੁਣ ਮੰਨ ਲਓ ਆਂਗਣਵਾੜੀ ਵਾਲੀਆਂ ਦਾ ਇਕੱਠ ਹੈ, ਉੱਥੇ ਵੀ ਤਾਂ ਸਾਡੇ ਚੌਕੀਦਾਰ ਸਾਥੀ ਜਾਂਦੇ ਨੇਗੇ ਪਰ ਉੱਥੇ ਗੱਲ ਚੌਕੀਦਾਰਾਂ ਦੀ ਤਾਂ ਹੁੰਦੀ ਨਹੀਂ, ਹੁੰਦੀ ਤਾਂ ਆਂਗਣਵਾੜੀ ਦੀ ਹੈ।
ਜੀ, ਹੂੰ ਜੀ।
ਫਿਰ ਉਹਨਾਂ ਨੂੰ ਆਂਗਣਵਾੜੀ ਵਾਲੀਆਂ ਨੂੰ ਵੀ ਘੱਟੋ ਘੱਟ ਸ਼ਰਮ ਚਾਹੀਦੀ ਆ ਵੀ ਜੇ ਉਹ ਸਾਡੇ ਇਕੱਠ 'ਚ ਆ ਸਕਦੇ ਨੇ ਤਾਂ ਸਾਡਾ ਵੀ ਜਾਣਾ ਬਣਦਾ ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਸਾਡੀਆਂ ਭੈਣੋ, ਧੀਓ, ਸਾਡੀਆਂ ਮਾਵਾਂ, ਘੱਟੋ ਘੱਟ ਤੁਸੀਂ ਸਾਡੇ ਨਾਲ ਖੜੋ ਉਹਨਾਂ ਦਾ ਖੜਨਾ ਬਣਦਾ, ਪਰ ਉਹ ਖੜਦੇ ਨਹੀਂ ਹੈਗੇ ਹਾਂ ਜੀ।
ਜੀ। ਜੀ। ਜੀ। ਅੱਛਾ, ਤੁਹਾਨੂੰ ਲੱਗਦਾ ਹੈਗਾ ਜੇਕਰ ਮੰਨ ਲਓ ਵੀ ਅਸਲ ਦੇ ਵਿੱਚ ਜਥੇਬੰਦੀਆਂ ਦਾ ਇਹ ਹੁੰਦਾ ਹੈਗਾ ਕਿ ਜੇਕਰ ਆਪਾਂ ਸੌ ਰੁਪਏ ਦੀ ਡਿਮਾਂਡ ਮੰਗੀ ਹੈਗੀ ਆ, ਆਮ ਤੌਰ ਦੇ ਉੱਤੇ ਇਹ ਹੁੰਦਾ ਹੈਗਾ ਵੀ ਸੌ ਦੀ ਡਿਮਾਂਡ ਮੰਗੀ ਆ, ਵਿੱਚੋਂ ਵੀਹ ਮਿਲ ਗਏ ਤਾਂ ਵੀਹ ਆਪਦੀ ਜੇਬ ਦੇ ਵਿੱਚ ਪਾਓ, ਅੱਸੀਆਂ ਵਾਸਤੇ ਦੁਬਾਰਾ ਫੇਰ ਸੰਘਰਸ਼ ਸ਼ੁਰੂ ਕਰੋ। ਇੱਕ ਵਾਰੀ ਆ ਜਿਹੜਾ ਤੁਸੀਂ ਕਿੰਨੇ ਕੁ ਕਿੰਨਾ ਕੁ ਮਾਣ ਭੱਤਾ ਮਿਲਣ ਦੇ ਨਾਲ ਆ ਜਿਹੜਾ ਆਪਣੇ ਆਪ ਨੂੰ ਇਹ ਸਮਝੋਗੇ ਕਿ ਸਾਡੀ ਅੰਸ਼ਕ ਜੀ ਜਿੱਤ ਹੋ ਗਈ? ਕਿੱਥੋਂ ਕੁ ਤੀਕ ਆ ਜਿਹੜਾ ਸਰਕਾਰ ਘੱਟੋ ਘੱਟ ਤੁਹਾਨੂੰ ਆ ਜਿਹੜਾ ਬਣਦਾ ਮਾਣ ਭੱਤਾ ਦੇਵੇ?
ਅਸੀਂ ਵੀਰ ਜੀ ਸਰਕਾਰ ਨੂੰ ਇਹ ਬੇਨਤੀ ਕਰ ਰਹੇ ਹਾਂ ਵੀ ਤੁਸੀਂ ਸਾਨੂੰ ਘੱਟ ਤੋਂ ਘੱਟ, ਜਮੀ ਘੱਟ ਤੋਂ ਘੱਟ ਵੀ ਹਰਿਆਣਾ ਪੈਟਰਨ ਤਾਂ ਦੇ ਦਿਓ ਗਿਆਰਾਂ ਹਜ਼ਾਰ ਰੁਪਈਆ ਗਿਆਰਾਂ ਹਜ਼ਾਰ ਰੁਪਈਆ ਤਾਂ ਦਿਓ ਤਾਂ ਕਿ ਗਰੀਬ ਦਾ ਕਿਸੇ ਦਾ ਚੁੱਲ੍ਹਾ ਚੱਲ ਸਕੇ।
ਜੀ, ਜੀ, ਹੂੰ ਜੀ।
ਹੁਣ ਬਾਰਾਂ ਸੌ ਪੰਜਾਹ ਰੁਪਈਏ ਨਾਲ ਤਾਂ ਸਿਲੰਡਰ ਵੀ ਨਹੀਂ ਆਉਂਦਾ ਹੈਗਾ ਕੀ ਕਰੂਗਾ ਗਰੀਬ ਆਦਮੀ?
ਜੀ,
ਅਸੀਂ ਕਹਿੰਦੇ ਵੀ ਸਾਨੂੰ ਘੱਟੋ ਘੱਟ ਤੁਸੀਂ ਹਰਿਆਣਾ ਪੈਟਰਨ ਦੇ ਦਿਓ ਜੋ ਹਰਿਆਣਾ ਦੇ ਰਿਹਾ ਹੈਗਾ।
ਹਾਂ
ਉਹਨਾਂ ਨੇ ਚੌਥਾ ਦਰਜਾ ਮੁਲਾਜ਼ਮ ਇਹਨਾਂ ਨੂੰ ਘੋਸ਼ਿਤ ਕਰਤਾ, ਉਹ ਲਾਗੂ ਹੋ ਗਿਆ ਉਹਨਾਂ ਦਾ ਸਾਰਾ ਕੁਝ।
ਹੂੰ
ਅਸੀਂ ਵੀ ਕਹਿੰਦੇ ਵੀ ਉਰੇ ਵੀ ਲਾਗੂ ਕਰੋ।
ਹੂੰ
ਜਦੋਂ ਚੌਕੀਦਾਰ ਦਾ ਰੂਲ ਉਹਨਾਂ ਨੇ ਪੰਜਾਬ ਦਾ ਉੱਥੇ ਲਾਗੂ ਕਰਤਾ, ਉਹਦੇ ਵਿੱਚ ਅਮੈਂਡਮੈਂਟ ਕਰਕੇ ਉਹ ਇਹ ਵੀ ਕਰ ਸਕਦੇ ਨੇ, ਪੰਜਾਬ ਸਰਕਾਰ ਵੀ ਉਹਨੂੰ ਕਰ ਸਕਦੀ ਹੈ। ਇਹ ਕੋਈ ਐਡੀ ਵੱਡੀ ਗੱਲ ਨਹੀਂ, ਪਰ ਉਹਨਾਂ ਦੀ ਨੀਅਤ ਹੈ ਜਿਹੜੀ, ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਸੀ, ਕਹਿੰਦਾ ਨੀਅਤ ਸਾਫ਼ ਚਾਹੀਦੀ ਆ, ਕਹਿੰਦਾ ਕੰਮ- ਕੰਮ ਤਾਂ ਸਾਰੀ ਹੋ ਹੀ ਜਾਂਦੇ ਹੁੰਦੇ ਨੇ। ਉਹ ਕਹਿੰਦਾ ਸੀ ਖਜ਼ਾਨੇ ਖਾਲੀ ਨਹੀਂ ਹੁੰਦੇ, ਖਜ਼ਾਨੇ ਭਰੇ ਹੋਏ ਹੁੰਦੇ ਨੇਗੇ। ਪਰ ਅੱਜ ਸਾਡੇ ਵਾਸਤੇ ਉਹ- ਉਹੀ ਸਰਕਾਰ ਹੈ, ਉਹੀ ਲਾਰੇ ਨੇ, ਉਹੀ ਖਜ਼ਾਨੇ ਖਾਲੀ ਨੇਗੇ।
ਜੀ।
ਉਹ ਕਹਿੰਦਾ ਹੁੰਦਾ ਸੀ ਇਹਨੂੰ ਕ- ਖਜ਼ਾਨਾ ਨਾ ਕਹੋ, ਪੀਪਾ ਕਹੋ। ਅਸੀਂ ਹੁਣ ਕੀ ਕਹੀਏ, ਸਾਨੂੰ ਵੀ ਦੱਸ ਦਿਓ।
ਹੂੰ
ਅਸੀਂ ਕੀ ਕਹੀਏ ਫਿਰ ਇਸ ਖਜ਼ਾਨੇ ਨੂੰ?
ਜੀ।
ਤੂੰ ਤਾਂ ਕਹਿੰਦਾ ਹੁੰਦਾ ਸੀ ਵੀ ਇਹ ਇਹ ਪੀਪੇ ਨੇਗੇ, ਅੱਜ ਤੈਨੂੰ ਕੀ ਕਹੀਏ ਅਸੀਂ ਵੀ ਕੀ ਕਹੀਏ ਇਹਨੂੰ?
ਜੀ।
ਖਜ਼ਾਨਾ ਨਾ ਕਹੀਏ ਤਾਂ ਹੋਰ ਤੈਨੂੰ ਕੀ ਕਹੀਏ ਅਸੀਂ?
ਸੋ ਦੋਸਤੋ, ਲੋਕ ਸਭਾ ਦੀਆਂ ਚੋਣਾਂ ਤੇ ਬਹੁਤ ਸਾਰੇ ਬੁੱਧੀਜੀਵੀ ਕਹਿੰਦੇ ਆ ਕਿ ਚੋਣਾਂ ਦੇ ਦੌਰਾਨ ਮੁੱਦਾ ਕੀ ਹੋਣਾ ਚਾਹੀਦਾ। ਪਹਿਲਾ ਮੁੱਦਾ ਤਾਂ ਤੁਹਾਨੂੰ ਇਹੀ ਦੱਸ ਦਿੰਦੇ ਆ ਕਿ ਪੰਜਾਬ ਦੇ ਵਿੱਚ ਸਾਢੇ ਬਾਰਾਂ ਹਜ਼ਾਰ ਤੋਂ ਵੱਧ ਚੌਕੀਦਾਰ ਮੁਲਾਜ਼ਮ ਆ ਜਿਹੜੇ ਪਿੰਡਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ, ਲੰਬੇ ਸਮੇਂ ਤੋਂ ਨਿਭਾ ਰਹੇ ਹੈਗੇ। ਕਮ ਸੇ ਕਮ ਚੋਣਾਂ ਦੇ ਵਿੱਚ ਇਹ ਵੀ ਤਾਂ ਮੁੱਦਾ ਹੋਣਾ ਚਾਹੀਦਾ ਕਿ ਇਹ ਸਾਢੇ ਬਾਰਾਂ ਹਜ਼ਾਰ ਇਹ ਇਕੱਲਾ ਸਿੰਗਲ ਸਿੰਗਲ ਬੰਦਾ ਹੀ ਨਹੀਂ ਆ, ਸਗੋਂ ਇਹਨਾਂ ਦੇ ਮਗਰ ਪੂਰੇ ਦਾ ਪੂਰਾ ਪਰਿਵਾਰ ਆ। ਤੇ ਘੱਟੋ ਘੱਟ ਇਹਨਾਂ ਦੀ ਡਿਮਾਂਡ ਇਹ ਹੈਗੀ, ਇਹ ਤਾਂ ਪੂਰੀ ਹੋਣੀ ਹੀ ਹੋਣੀ ਚਾਹੀਦੀ ਆ ਕਿ ਭਾਈ ਉਹਨਾਂ ਨੂੰ ਜੋ ਬਾਰਾਂ ਸੌ ਰੁਪਈਆ ਮਿਲਦਾ ਹੈਗਾ, ਕਮ ਸੇ ਕਮ ਮਹੀਨੇ ਦਾ ਬਾਰਾਂ ਕੁ ਹਜ਼ਾਰ ਰੁਪਈਆ, ਮਤਲਬ ਚਾਰ ਸੌ ਰੁਪਈਆ ਦਿਹਾੜੀ ਤਾਂ ਜਿਹੜੀ ਉਹ ਪੈਣੀ ਚਾਹੀਦੀ ਆ, ਕਿਉਂਕਿ ਸਾਰੇ ਦੇ ਸਾਰੇ ਮਹਿਕਮੇ ਆ ਕੇ ਇਸੇ ਚੌਂਕੀਦਾਰ ਭਾਈਚਾਰੇ ਦੀ ਆ ਜਿਹੜੀ ਉਹ ਖੱਲ ਖਾਂਦੇ ਹੈਗੇ ਆ। ਜੇ ਕੋਈ ਪੁਲਿਸ ਵਾਲਾ ਆ ਗਿਆ, ਉਹਨੂੰ ਚੌਂਕੀਦਾਰ ਦੀ ਜ਼ਰੂਰਤ ਹੁੰਦੀ ਆ। ਜੇ ਕੋਈ ਪਟਵਾਰੀ ਆ, ਉਹਨੂੰ ਚੌਂਕੀਦਾਰ ਦੀ ਜ਼ਰੂਰਤ ਹੁੰਦੀ ਆ। ਸਿਹਤ ਵਿਭਾਗ ਦੇ ਵਿੱਚ ਵੀ ਆ ਜਿਹੜਾ ਹੁਣ ਅ, ਕਈ ਮੁਲਾਜ਼ਮ ਆਉਂਦੇ ਹੈਗੇ ਆ, ਉਹਨਾਂ ਨੂੰ ਵੀ ਚੌਂਕੀਦਾਰ ਦੀ ਜ਼ਰੂਰਤ ਹੁੰਦੀ ਆ। ਇੱਥੋਂ ਤੀਕ ਛੋਟੇ ਤੋਂ ਛੋਟੇ ਕਾਰਡ ਵੀ ਪਿੰਡਾਂ ਦੇ ਵਿੱਚ ਜਦੋਂ ਬਣਨੇ ਆਉਂਦੇ ਹੈਗੇ ਆ, ਉਦੋਂ ਵੀ ਆ ਜਿਹੜਾ ਚੌਂਕੀਦਾਰ ਨੂੰ ਬੁਲਾ ਲਿਆ ਜਾਂਦਾ ਹੈਗਾ। ਸਾਡਾ ਦੇਸ਼ ਆ ਜਿਹੜਾ ਕਹਿਣ ਨੂੰ ਡੈਮੋਕ੍ਰੈਟਿਕ ਕੰਟਰੀ ਹੈਗੀ ਆ, ਲੋਕਤੰਤਰੀ ਢਾਂਚਾ ਹੈਗਾ, ਤੇ ਲੋਕਤੰਤਰੀ ਢਾਂਚੇ ਦੇ ਲਈ ਚੋਣਾਂ ਸਭ ਤੋਂ ਜ਼ਿਆਦਾ ਇੰਪੋਰਟੈਂਸ ਰੱਖਦੀਆਂ ਹੈਗੀਆਂ। ਪਰ ਉਹਨਾਂ ਚੋਣਾਂ ਦੇ ਦੌਰਾਨ ਆ ਜਿਹੜਾ ਜਿੱਥੇ ਮਾਸਟਰਾਂ ਨੂੰ ਬਣਦਾ ਮਾਨ ਸਤਿਕਾਰ ਦੇ ਦਿੱਤਾ ਜਾਂਦਾ ਹੈਗਾ, ਜਿੱਥੇ ਉਹ ਅ, ਜੋ ਮੁਲਾਜ਼ਮ ਜੋ ਪੁਲਿਸ ਵਾਲੇ ਹੁੰਦੇ ਉਹਨਾਂ ਨੂੰ ਮਾਨ ਸਤਿਕਾਰ ਦੇ ਦਿੱਤਾ ਜਾਂਦਾ ਹੈਗਾ, ਪਰ ਉੱਥੇ ਇਸ ਤਬਕੇ ਨੂੰ ਆ ਜਿਹੜਾ ਮਾਨ ਸਤਿਕਾਰ ਨਹੀਂ ਦਿੱਤਾ ਜਾਂਦਾ ਹੈਗਾ। ਸੋ ਕਿਤੇ ਨਾ ਕਿਤੇ ਗੱਲ ਆ ਜਿਹੜੀ ਇਸ ਭਾਈਚਾਰੇ ਦੇ ਮਾਨ ਸਤਿਕਾਰ ਦੀ ਬਹਾਲੀ ਦੀ ਵੀ ਹੈ। ਸੋ ਤੁਸੀਂ ਜੁੜੇ ਰਹੋ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।